ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਆਪ ਜੀ ਨਾਲ ਸਾਂਝੀ ਕਰੀ। ਪਿੰਡ ਜ਼ਫਰਵਾਲ ਦੇ ਇੱਕ ਬਜ਼ੁਰਗ ਨੇ ਦੱਸਿਆ ਕਿ ਉਹ ਦਮਦਮੀ ਟਕਸਾਲ ਦੇ ਵਿੱਚ ਸੰਤ ਗੁਰਬਚਨ ਸਿੰਘ ਭਿੰਡਰਾਂ ਵਾਲੇ ਦੇ ਸਮੇਂ ਤੋਂ ਜਾਂਦਾ ਸੀ। ਫਿਰ ਸੰਤ ਕਰਤਾਰ ਸਿੰਘ ਹੋਰੀ ਆ ਗਏ, ਉਹਨਾਂ ਕੋਲੋਂ ਸੰਥਿਆ ਲੈਂਦਾ ਸੀ। ਉੱਥੇ ਉਹਨਾਂ ਕੋਲੋਂ ਹੀ ਮਹਿਤੇ ਰਹਿਣਾ। ਇੱਕ ਵਾਰੀ ਸੰਤ ਕਰਤਾਰ ਸਿੰਘ ਜੀ ਆਪਣੇ ਜਥੇ ਨਾਲ ਜ਼ਫਰਵਾਲ ਪਿੰਡ ਵਿੱਚ ਆਏ। ਇਸ ਪਿੰਡ ਵਿੱਚ ਗੁਰਮੁਖ ਪਿਆਰੇ ਗੁਰਦਿਆਲ ਸਿੰਘ ਸਨ। ਇਹਨਾਂ ਦਾ ਲੜਕਾ ਸਰਦਾਰ ਜਸਵੰਤ ਸਿੰਘ, ਸਾਬਕਾ ਸਿੰਘ ਸਾਹਿਬ ਦਮਦਮਾ ਸਾਹਿਬ ਤਲਵੰਡੀ ਸਾਬੋ। ਉਹ ਬਜ਼ੁਰਗ ਜਰਨੈਲ ਸਿੰਘ, ਭਾਈ ਜਸਬੀਰ ਸਿੰਘ ਰੋਡੇ ਅਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਅਤੇ ਹੋਰ ਅਤੇ ਹੋਰ ਸਿੱਖ ਸਾਰੇ ਸੰਤ ਕਰਤਾਰ ਸਿੰਘ ਜੀ ਦੀ ਟਕਸਾਲ ਦੇ ਸਿਖਿਆਰਥੀ ਸਨ। ਜਦੋਂ ਜ਼ਫਰਵਾਲ ਸੰਤ ਆਉਂਦੇ ਤਾਂ ਦੀਵਾਨ ਸਜਦੇ ਸਨ, ਕਥਾ ਵਿਚਾਰਾਂ ਹੁੰਦੀਆਂ ਸਨ। ਇੱਕ ਦਿਨ ਸੰਤ ਕਰਤਾਰ ਸਿੰਘ ਜੀ ਮੰਜੇ 'ਤੇ ਬੈਠੇ ਸਨ, ਆਲੇ ਦੁਆਲੇ ਉਹਨਾਂ ਦੇ ਸਿਖਿਆਰਥੀ ਸਿੱਖ ਬੱਚੇ ਬੈਠੇ ਸਨ ਕਿ ਸਾਈਕਲ 'ਤੇ ਦੋ ਪਿਆਰੇ ਆਏ। ਇੱਕ ਨੌਜਵਾਨ ਭਾਈ ਸਾਹਿਬ ਜੀ ਡਾਕਟਰ ਸ਼ਿਵ ਸਿੰਘ ਜੀ ਸਾਈਕਲ ਚਲਾ ਰਿਹਾ ਸੀ ਅਤੇ ਇੱਕ ਬਜ਼ੁਰਗ ਪਿੱਛੇ ਬੈਠੇ ਸਨ। ਜਦੋਂ ਉਹਨਾਂ ਬਜ਼ੁਰਗਾਂ ਨੂੰ ਸੰਤ ਕਰਤਾਰ ਸਿੰਘ ਹੋਰਾਂ ਵੇਖਿਆ ਤਾਂ ਇੱਕਦਮ ਮੰਜੇ ਤੋਂ ਉੱਠ ਕੇ ਖੜ੍ਹੇ ਹੋਏ, ਅੱਗੇ ਹੋ ਕੇ ਲੈਣ ਗਏ। ਅਸੀਂ ਸਾਰੇ ਹੈਰਾਨ ਸਾਂ ਕਿ ਇਹ ਕੌਣ ਹੈ, ਮਰਿਆਦਾ ਵੀ ਕੋਈ ਨਹੀਂ ਦਿਸਦੀ, ਕੋਈ ਖਾਸ ਪਹਿਰਾਵਾ ਵੀ ਨਹੀਂ, ਪੈਰੀਂ ਜੋੜਾ ਵੀ ਪੁਰਾਣਾ ਜਿਹਾ। ਉਹ ਬਜ਼ੁਰਗ ਉਹਨਾਂ ਬੱਚਿਆਂ ਨਾਲ ਦਰੀ 'ਤੇ ਬੈਠਣ ਲੱਗੇ ਤਾਂ ਸੰਤ ਕਰਤਾਰ ਸਿੰਘ ਹੋਰਾਂ ਨੇ ਮੰਜੇ 'ਤੇ ਬੈਠਣ ਲਈ ਕਿਹਾ, ਪਰ ਉਹ ਨਾ ਮੰਨੇ। ਅਖੀਰ ਵਿੱਚ ਇਸ ਗੱਲ 'ਤੇ ਫੈਸਲਾ ਹੋਇਆ ਕਿ ਸੰਤ ਕਰਤਾਰ ਸਿੰਘ ਜੀ ਸਿਰਹਾਣੇ ਵੱਲ ਬੈਠਣਗੇ ਅਤੇ ਉਹ ਬਜ਼ੁਰਗ ਪੈਂਦ ਵੱਲ। ਦੋਵੇਂ ਸੱਜ ਗਏ, ਸੰਗਤ ਬੈਠ ਗਈ। ਆਪਸ ਵਿੱਚ ਸਿੱਖੀ ਦੇ ਪ੍ਰਚਾਰ ਲਈ, ਸਿੱਖੀ ਕਮਾਉਣ ਲਈ ਅਤੇ ਕੁਝ ਹੋਰ ਵਿਚਾਰਾਂ ਹੋਈਆਂ। ਸੰਤ ਫਿਰ ਉਹਨਾਂ ਬਜ਼ੁਰਗਾਂ ਨੂੰ ਤੋਰਨ ਲਈ ਬਾਹਰ ਤੱਕ ਗਏ।
ਜਦੋਂ ਵਾਪਸ ਆਏ ਤਾਂ ਅਸੀਂ ਸਾਰਿਆਂ ਪੁੱਛਿਆ ਕਿ ਇਹ ਕੀ ਮਾਜਰਾ ਹੈ, ਤਿੰਨ ਕੱਪੜਿਆਂ ਵਿੱਚ ਇਹ ਸਧਾਰਨ ਬਜ਼ੁਰਗ ਕੌਣ ਹੈ ਜਿਹਦਾ ਤੁਸੀਂ ਇੰਨਾ ਸਤਿਕਾਰ ਕੀਤਾ ਹੈ? ਉਹਨਾਂ ਦੱਸਿਆ ਕਿ ਇਹ ਬ੍ਰਹਮ ਗਿਆਨੀ ਸੰਤ ਬਾਬਾ ਸੰਤ ਬਾਬਾ ਹਜਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਹਨ। ਘੋਰ ਤਪ ਕਰਕੇ ਐਸੀ ਉੱਚੀ ਅਵਸਥਾ 'ਤੇ ਪੁੱਜੇ ਹਨ। ਇਹਨਾਂ ਦਾ ਜਿੰਨਾ ਵੀ ਸਤਿਕਾਰ ਕੀਤਾ ਜਾਵੇ, ਓਨਾ ਥੋੜ੍ਹਾ ਹੈ। ਸੋ ਸੰਤਾਂ ਦੀ ਇਹ ਗੱਲ ਸੁਣ ਕੇ ਸਾਨੂੰ ਨਿਸ਼ਚਾ ਹੋ ਗਿਆ ਕਿ ਇਹ ਸੱਚਮੁੱਚ ਹੀ ਪੂਰਨ ਪੁਰਖ ਹਨ। ਸੰਤ ਘੁੰਮਣਾ ਵਾਲੇ ਸੱਚਮੁੱਚ ਹੀ ਬ੍ਰਹਮ ਗਿਆਨੀ ਹਨ। ਸੋ ਇਸ ਤੋਂ ਬਾਅਦ ਬਜ਼ੁਰਗ ਦੇ ਕਹਿਣ ਅਨੁਸਾਰ ਉਹਨਾਂ ਦਾ ਸਾਰਾ ਪਰਿਵਾਰ ਡੇਰੇ ਨਾਲ ਜੁੜਿਆ ਹੋਇਆ ਹੈ। ਸੋ ਇਹ ਸੀ ਸੰਤ ਕਰਤਾਰ ਸਿੰਘ ਹੋਣਾਂ ਨਾਲ ਬਾਬਾ ਜੀ ਦੀ ਮਿਲਣੀ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।